ਅਬਰੋਡ ਸੈਟਲ ਹੋਣ ਲਈ ਹੌਸਲਾ, ਜਿਗਰਾ ਤੇ ਕਿਸਮਤ ਹੋਣੀ ਬਹੁਤ ਜ਼ਰੂਰੀ ਹੈ, ਨਹੀਂ ਤਾਂ ਤੁਹਾਡੇ ਪੈਸੇ ਵੀ ਖਰਾਬ ਹੋ ਜਾਣਗੇ ਤੇ ਅਲਮਾਰੀਆਂ 'ਚ ਪਏ ਹੋਏ ਪਾਸਪੋਰਟ ਵੀ ਐਕਸਪਾਇਰ ਹੋ ਜਾਣਗੇ। ਦੋਸਤੋ, ਮੈਂ Preet Sekhon 7 ਸੀਜ਼ ਇਮੀਗ੍ਰੇਸ਼ਨ ਤੋਂ ਹਮੇਸ਼ਾ ਤੁਹਾਡੇ ਲਈ ਇੱਕ ਅਪਡੇਟ ਲੈ ਕੇ ਆਉਣਾ। ਅੱਜ ਤੁਹਾਡੇ ਲਈ ਇੱਕ ਨੌਲੇਜ ਦੀ ਗੱਲ ਲੈ ਕੇ ਆ ਰਿਹਾ। ਕਿਉਂ ਅਸੀਂ ਜਿਹੜੀ ਚੀਜ਼ਾਂ ਫੇਸ ਕਰ ਰਹੇ ਹਾਂ, ਉਹ ਤੁਹਾਨੂੰ ਮੈਂ ਸਮਝਾਉਣਾ ਜ਼ਰੂਰੀ ਸਮਝਦਾ। ਇਹ ਚੀਜ਼ ਤੁਹਾਡੇ ਲਈ ਵੀ ਖਤਰਨਾਕ ਆ ਤੇ ਸਾਡੇ ਲਈ ਵੀ। ਜਦੋਂ ਆਪਾਂ ਇੱਕ ਟੀਮ ਬਣ ਕੇ ਕੰਮ ਕਰਦੇ ਆ ਤਾਂ ਸਭ ਤੋਂ ਵੱਡੀ ਗੱਲ ਹੁੰਦੀ ਆ ਹੌਸਲਾ ਦੀ। ਤੇ ਜਿਹੜੇ ਲੋਕੀ ਘੱਟ ਟਾਈਮ ਦੇ ਵਿੱਚ, ਘੱਟ ਪੈਸਿਆਂ ਦੇ ਵਿੱਚ ਕੋਈ ਵੀਜ਼ਾ ਚਾਹੁੰਦੇ ਆ, ਬਾਅਦ ਚ ਰਿਫਿਊਜ਼ਲ ਵੀ ਲੈ ਕੇ ਆਉਂਦੇ ਆ। ਅੱਜ ਵੀ ਸਾਡੇ ਕੋਲ ਇੱਕ ਕੈਂਡੀਡੇਟ ਆਇਆ, ਕਰੋਸ਼ੀਆ ਦੀ ਰਿਫਿਊਜ਼ਲ 2 ਨੰਬਰ ਤੇ 7 ਨੰਬਰ ਲਈ ਬੈਠਾ ਸੀ। 2 ਨੰਬਰ ਦੇ ਨਾਲ ਕੀ ਆ, ਉਹ ਘੱਟ ਟਾਈਮ ਤੇ ਘੱਟ ਪੈਸਿਆਂ ਵਿੱਚ ਫਸ ਗਿਆ। ਅੱਜ ਮੇਰੇ ਕੋਲੇ ਆਇਆ ਤੇ ਹੁਣ ਮੈਂ ਵੀ ਉਹਦਾ ਕੁਝ ਨਹੀਂ ਕਰ ਸਕਦਾ। ਕਿਉਂ? ਪਾਸਪੋਰਟ ਉਹਦਾ ਖਰਾਬ ਹੋ ਗਿਆ। 2 ਨੰਬਰ ਰਿਫਿਊਜ਼ਲ ਦਾ ਮਤਲਬ ਹੈਗਾ ਕਿ ਤੁਹਾਡਾ ਜਿਹੜਾ ਪਰਮਿਟ ਆਇਆ ਸੀ ਕਰੋਸ਼ੀਆ ਤੋਂ, ਉਹ ਫੇਕ ਸੀ। 7 ਨੰਬਰ ਦੇ ਵਿੱਚ ਫਰੋਡੈਂਟ ਦਾ ਫੋਰਜ ਦਾ ਸੀਗਾ, ਜਿਹੜੇ ਤੁਹਾਡੇ ਡਾਕੂਮੈਂਟ ਲੱਗੇ ਸੀ ਉਹ ਤੁਹਾਡੇ ਫਰੋਡ ਲੱਗੇ ਹੋਏ ਸੀ। ਇਹਨਾਂ ਚੀਜ਼ਾਂ ਨੂੰ ਧਿਆਨ ਰੱਖ ਕੇ ਪਹਿਲਾਂ ਹੀ ਆਪਣਾ ਕੰਸਲਟੈਂਟ ਤੇ ਸਬਰ, ਸੰਤੋਖ, ਕਿਸਮਤ ਤਿੰਨਾਂ ਨੂੰ ਨਾਲ ਲੈ ਕੇ ਚੱਲਿਆ ਕਰੋ, ਤਾਂ ਹੀ ਤੁਹਾਡੇ ਕੰਮ ਹੋਣਗੇ। ਕਈ ਵਾਰੀ ਸਾਡਾ ਟਾਈਮ ਸੁਣ ਕੇ ਬੰਦਾ ਕਹਿੰਦਾ ਜੀ ਨਹੀਂ ਜੀ, ਉਧਰ ਘੱਟ ਟਾਈਮ 'ਚ ਹੁੰਦਾ। ਘੱਟ ਟਾਈਮ 'ਚ ਕਿਤੇ ਵੀ ਨਹੀਂ ਹੁੰਦਾ। ਜੋ ਪ੍ਰੋਸੈਸਿੰਗ ਟਾਈਮ ਲੱਗਣਾ, ਉਹ ਲੱਗਣਾ ਹੀ ਲੱਗਣਾ। ਯੂਰਪ ਦੇ ਵਿੱਚ ਵਰਕ ਪਰਮਿਟ 'ਚ ਚੱਲੇ ਹੋ, 4 ਤੋਂ 6 ਮਹੀਨੇ ਆਪਣੇ ਟਾਈਮ ਲੈ ਕੇ ਚੱਲਿਆ ਕਰੋ। ਉਸ ਤੋਂ ਬਾਅਦ ਜਿਹੜਾ ਘੱਟ ਪੈਸਿਆਂ ਦੇ ਵਿੱਚ, ਜੇ ਘੱਟ ਪੈਸਿਆਂ 'ਚ ਕੰਮ ਹੁੰਦੇ ਹੋਣ, ਫਿਰ ਲੋਕੀ ਸਾਡੇ ਕੋਲੋਂ ਕਿਉਂ ਜਾਣ? ਜਿਹੜੇ ਕੰਮ ਹੁੰਦੇ ਆ, ਉਹਨਾਂ ਤੋਂ ਉਹਨਾਂ ਆਪਣਾ ਲੈ ਕੇ, ਆਪਣੇ ਹੱਕ ਦਾ ਲੈ ਕੇ ਜਾਂਦੇ ਆ। ਤੇ ਜੋ ਅਸੀਂ ਕਮਿਟਮੈਂਟ ਕਰਦੇ ਆ, ਰਿਟਨ ਐਗਰੀਮੈਂਟ ਦੇ ਵਿੱਚ ਕਰਦੇ ਆ, ਤਾਂ ਕਿ ਤੁਸੀਂ ਉਸ ਚੀਜ਼ ਨੂੰ ਫੋਲੋ ਕਰੋ। ਇੱਕ ਪੰਜਾਬੀ ਦੇ ਵਿੱਚ ਲਿਖੀ ਹੋਈ ਗੱਲ, ਜੇ ਅਸੀਂ ਕੋਈ ਟਾਈਮ ਦਿੰਨੇ ਆ, ਵਰਕਿੰਗ ਟਾਈਮ ਦਿੰਨੇ ਆ, ਉਹ ਵਰਕਿੰਗ ਟਾਈਮ ਨੂੰ ਕੰਸੀਡਰ ਨਹੀਂ ਕਰਦੇ। ਵਰਕਿੰਗ ਟਾਈਮ ਮਤਲਬ ਅੰਬੈਸੀ ਦਾ ਕੈਲੰਡਰ ਹੁੰਦਾ। ਲੋਕੀ ਸਾਨੂੰ ਅੰਬੈਸੀਆਂ ਕਈ ਤਾਂ ਜਾਣਬੁੱਝ ਕੇ ਕਰਦੇ ਆ, ਕਈ ਬੰਦਿਆਂ ਨੂੰ ਨੌਲੇਜ ਨਹੀਂ ਹੁੰਦੀ ਤੇ ਉਹ ਤਾਂ ਮੰਨਿਆ, ਪਰ ਜਿਨ੍ਹਾਂ ਨੂੰ ਨੌਲੇਜ ਹੁੰਦੀ ਆ, ਸਾਰਾ ਨੈਟ ਤੇ ਸਰਚ ਵੀ ਕੀਤਾ ਹੁੰਦਾ, YouTube ਵੀ ਦੇਖੀ ਹੁੰਦੀ ਆ, ਫਿਰ ਵੀ ਸਾਨੂੰ ਪੁੱਛੀ ਜਾਣਗੇ ਵੀ ਹਾਂਜੀ, ਸਾਡਾ ਕਿੰਨਾ ਟਾਈਮ ਲੱਗਦਾ। ਅਸੀਂ ਇੱਕ ਨਵੇਂ ਪ੍ਰੋਸੈਸ ਵਿੱਚ ਕੰਮ ਕਰਦੇ ਹੋਈਏ, ਕੋਈ ਪਿੱਛੋਂ ਦੀ ਆ ਕੇ ਤੁਹਾਡੀ ਲੱਤ ਖਿੱਚਦੇ, ਤੁਹਾਨੂੰ ਕਿੱਦਾਂ ਦਾ ਲੱਗਦਾ? ਸੋ ਬੇਨਤੀ ਆ, ਜਦੋਂ ਤੁਹਾਨੂੰ ਕੋਈ ਐਗਰੀਮੈਂਟ ਕੀਤਾ ਜਾਂਦਾ, ਤੁਹਾਡਾ ਪ੍ਰੋਸੈਸ ਚਲਾਇਆ ਜਾਂਦਾ, ਜਿਹੜਾ ਤੀਜੀ ਗੱਲ ਇਹਦੇ ਵਿੱਚ ਹੈਗਾ ਕਿ ਕਿਸਮਤ, ਠੀਕ ਹੈ, ਕੰਮ ਹੋਣਾ ਜਾਂ ਨਹੀਂ ਹੋਣਾ ਇੱਕ ਡਿਫਰੈਂਟ ਗੱਲ ਆ, ਪਰ ਸਾਡੇ ਐਫਰਟਸ ਤੁਹਾਡੇ ਲਈ 100% ਹੁੰਦੇ ਆ। ਕਈ 2-2 ਸਾਲਾਂ ਤੋਂ ਵੇਟ ਕਰ ਰਹੇ ਹੁੰਦੇ ਆ, ਸਾਡੇ ਕੋਲੇ ਆਉਂਦੇ ਆ, ਅਸੀਂ ਉਹਨਾਂ ਨੂੰ ਵਧੀਆ ਕੰਪਨੀ, ਵਧੀਆ ਤਰੀਕੇ ਨਾਲ ਅਪਲਾਈ ਕਰਦੇ ਆ ਵੀ ਠੀਕ ਹੈ, ਸ਼ਾਇਦ 2 ਸਾਲਾਂ ਦੇ ਵਿੱਚ ਇਹਦਾ ਕੰਮ ਹੀ ਨਹੀਂ ਅਪਲਾਈ ਹੋਇਆ ਤਾਂ ਵੀਜ਼ਾ ਕਿੱਥੋਂ ਲੱਗਣਾ? ਅਸੀਂ ਚੰਗੀ ਕੰਪਨੀ ਦੇ ਵਿੱਚ ਅਪਲਾਈ ਕਰਦੇ ਆ, ਵਧੀਆ ਕੰਪਨੀ, ਆਪਾਂ ਅੰਬੈਸੀ ਨਾਲ ਡੀਲ ਕਰਦੇ ਆ, ਉਸ ਤੋਂ ਬਾਅਦ ਵੀਜ਼ਾ ਆਂਦਾ।
ਜਦੋਂ ਉਹ ਵੀਜ਼ਾ ਆਂਦਾ, ਉਹਨੂੰ ਵੀ ਖੁਸ਼ੀ ਹੈ ਤੇ ਸਾਨੂੰ ਵੀ। ਸਭ ਦਾਣਾ ਪਾਣੀ ਦੀ ਗੱਲ ਵੀ ਹੁੰਦੀ ਹੈ। ਕੋਈ ਕਿਸੇ ਕੰਸਲਟੈਂਟ ਨੂੰ ਰੱਬ ਨਾ ਸਮਝਿਆ ਕਰੋ। ਤੇ ਅਸੀਂ ਇਹ ਵੀ ਕਹਿੰਦੇ ਹਾਂ, ਅਸੀਂ ਨਾ ਰੱਬ ਆ, ਨਾ ਅਸੀਂ ਠੱਗ ਆ, ਅਸੀਂ ਤੁਹਾਡੇ ਲਈ ਐਫਰਟਸ 100% ਕਰਾਂਗੇ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਓ। ਤੇ ਦੋਸਤੋ, ਜਿੰਨਾ ਬੱਚਿਆਂ ਕੋਲੇ Skill ਆ, ਉਹ ਆਪਣੀ ਫੀਲਡ ਨੂੰ ਨਾ ਛੱਡਿਆ ਕਰੋ। ਜਿਹੜੀ ਤੁਸੀਂ ਫੀਲਡ ਦੇ ਵਿੱਚ ਅਪਲਾਈ ਕਰਨਾ ਚਾਹੁੰਦੇ, ਜਿਹੜੀ ਤੁਹਾਡੀ ਫੀਲਡ ਹੈਗੀ ਆ, ਉਸੇ 'ਚ ਹੀ ਕਰਿਆ ਕਰੋ, ਉਸੇ 'ਚ ਹੀ ਆਪਣਾ ਫਿਊਚਰ ਬਣਾਇਆ ਕਰੋ। ਪਰ ਜਿਹੜੇ ਕੈਂਡੀਡੇਟ ਹੈਲਪਰ ਆ, ਉਹ ਉਹਦੇ ਵਿੱਚ ਨਖਰਾ ਕਰਨ ਕਿ ਹਾਂਜੀ ਅਸੀਂ ਇਸ ਫੀਲਡ 'ਚ ਕੰਮ ਕਰਨਾ, ਇਸ ਫੀਲਡ 'ਚ ਕਰਨਾ, ਉੱਥੇ ਕੰਮ ਕੀ ਤੇ ਨਖਰਾ ਕੀ? ਉਹਦੇ ਵਿੱਚ ਜਿੰਨਾ ਕਸੂਰ ਬੱਚੇ ਦਾ, ਕੈਂਡੀਡੇਟ ਦਾ, ਓਨਾ ਉਹਨਾਂ ਦੇ ਮਾਪਿਓ ਦਾ ਵੀ ਹੈ। ਅੱਜ ਮੇਰੀ ਕਿਸੇ ਕੈਂਡੀਡੇਟ ਨਾਲ ਗੱਲ ਹੋਈ, ਕਹਿੰਦਾ ਜੀ ਅਸੀਂ ਹੈਲਪਰ ਕੈਟਾਗਰੀ ਵਿੱਚ ਆਹੀ ਕੰਮ ਕਰਨਾ, ਇਸ ਤੋਂ ਬਿਨਾਂ ਅਸੀਂ ਕਰਨਾ ਨਹੀਂ। ਹੈਲਪਰ 'ਚ ਆ ਗਏ ਤੇ ਉਹਦੇ ਵਿੱਚ ਨਖਰਾ ਕੀ? ਜਾਂ ਪਹਿਲਾਂ ਹੀ ਆਪਣਾ Skill ਦੇ ਵਿੱਚ ਰੱਖੋ, ਜਿਹਦੇ ਵਿੱਚ ਤੁਹਾਨੂੰ ਨੌਲੇਜ ਹੋਵੇ, ਥਿਓਰੈਟੀਕਲ ਵੀ ਤੇ ਪ੍ਰੈਕਟੀਕਲ ਵੀ, ਫਿਰ ਤੁਹਾਡਾ ਕੰਮ ਕੋਈ ਚੇਂਜ ਕਰਦਾ, ਉਹ ਕੰਸਲਟੈਂਟ ਗਲਤ ਹੈ। ਪਰ ਜੇ ਤੁਸੀਂ ਹੈਲਪਰ ਕੈਟਾਗਰੀ 'ਚ ਆਏ ਹੋ, ਕੰਮ ਆ ਵੀ ਆ, ਕਹਿੰਦਾ ਜੀ ਝਾੜੂ ਪੋਚਾ ਨਹੀਂ ਮਾਰਨਾ। ਜੇ ਤੁਹਾਨੂੰ ਕੋਈ ਹੋਟਲ ਲਾਈਨ ਦੇ ਵਿੱਚ ਹਾਊਸਕੀਪਿੰਗ ਦਾ ਕੰਮ ਆ, ਵਧੀਆ ਲੈਵਲ ਦਾ ਕੰਮ ਆ, ਸਟੈਂਡਰਡ ਦਾ ਕੰਮ ਆ, ਲੋਕੀ ਭਾਲਦੇ ਆ, ਜੇ ਤੁਸੀਂ ਉਹ ਵੀ ਨਹੀਂ ਕਰ ਸਕਦੇ ਤਾਂ ਫਿਰ ਤੁਸੀਂ ਇਹ ਸੋਚੋ ਕਿ ਤੁਸੀਂ ਯੂਰਪ ਜਾਣ ਦੇ ਕਾਬਲ ਨਹੀਂ ਹੈਗੇ। ਪਹਿਲਾਂ ਭਾਂਡੇ ਬਣ ਜਾਓ, ਇਹ ਨਾ ਹੋਵੇ ਕਿ ਪਾਣੀ ਦਾ ਗਲਾਸ ਅੱਧਾ ਭਰਿਆ ਹੋਵੇ, ਉਹ 'ਚ ਦੁੱਧ ਪਾ ਦਈਏ, ਕਿੱਦਾਂ ਹੋ ਜੂ? ਸੋ ਦੋਸਤੋ, ਇਹ ਬੇਨਤੀ ਆ ਕਿ ਜਦੋਂ ਤੁਸੀਂ ਹੈਲਪਰ ਕੈਟਾਗਰੀ ਹੈ ਤਾਂ ਆਪਣੇ ਮਾਈਂਡ ਦੇ ਵਿੱਚ ਇਹ ਚੀਜ਼ ਰੱਖਿਆ ਕਰੋ, ਕੋਈ ਵੀ ਕੰਮ ਮਿਲ ਜੇ, ਖੜਨ ਦੀ ਜਗ੍ਹਾ ਮਿਲ ਜੇ, ਬਹਿ ਅਸੀਂ ਆਪੇ ਜਾਵਾਂਗੇ, ਕਿਉਂਕਿ ਤੁਸੀਂ ਇੱਥੇ ਸਟਰਗਲ ਨਹੀਂ ਕੀਤਾ, ਤੁਸੀਂ ਇੱਥੇ ਕੋਈ Skill ਨਹੀਂ ਸਿੱਖਿਆ। ਤੇ ਜਿਹੜੇ Skill ਸਿੱਖ ਚੁੱਕੇ ਆ, ਉਹਨਾਂ ਨੂੰ ਆਪਣੀ ਲਾਈਨ 'ਚ ਹੀ ਜਾਣਾ ਚਾਹੀਦਾ, ਉਹਨਾਂ ਨੂੰ ਆਪਣੀ ਲਾਈਨ ਚੇਂਜ ਨਹੀਂ ਕਰਨੀ ਚਾਹੀਦੀ। ਸੋ ਇਹ ਚੀਜ਼ ਦਾ ਧਿਆਨ ਰੱਖ ਕੇ ਆਪਣਾ ਕੇਸ ਅਪਲਾਈ ਕਰੋ। ਤਾਂ ਹੀ ਕਹਿਣਾ, ਬਾਹਰ ਜਾਣ ਲਈ ਹੌਸਲਾ, ਜਿਗਰਾ ਤੇ ਕਿਸਮਤ ਹੋਣੀ ਜ਼ਰੂਰੀ ਹੈ, ਨਹੀਂ ਤਾਂ ਅਲਮਾਰੀਆਂ 'ਚ ਤੁਹਾਡੇ ਪਾਸਪੋਰਟ ਪਏ ਦੇ ਪਏ ਰਹਿ ਜਾਣੇ ਆ। ਧੰਨਵਾਦ।